ਉਹ ਦੇਖੋ ਜੀ, ਮੂਹਰੇ ਟਿੱਪਰ ਜਾ ਰਿਹਾ ਰੇਤਾ ਦਾ, ਮਿੱਟੀ ਦਾ।
ਰੇਤਾ ਦੀ ਬਾਰਿਸ਼ ਕਰਕੇ
ਤੇ ਰੇਤਾ ਦੀ ਬਾਰਿਸ਼ ਕਰਦਾ ਜਾ ਰਿਹਾ। ਉਹ ਦੇਖੋ ਬਜ਼ੁਰਗ, ਤੁਸੀਂ ਦੇਖ ਸਕਦੇ ਹੋ ਟਰੱਕਾਂ ਦਾ ਹਾਲ, ਟਿੱਪਰਾਂ ਦਾ ਹਾਲ, ਇੱਥੇ ਕਿੱਦਾਂ ਇਹ ਭਜਾਇਆ ਜਾ ਰਿਹਾ ਤੇ ਕਿੱਦਾਂ ਇਹ ਲੋਕਾਂ ਦੀਆਂ ਜਾਨਾਂ ਨਾਲ ਖੇਡਿਆ ਜਾ ਰਿਹਾ।
ਦੇਖਦੇ ਆ ਇੱਥੋਂ ਜਾ ਦੇਖ ਕਿੰਨੇ
ਕੋਈ ਕੁਛ ਕਹਿਣ ਵਾਲਾ ਨਹੀਂ ਹੈਗਾ। ਦੇਖੋ ਕੱਟ ਕਿੱਦਾਂ ਮਾਰਦਾ ਪਿਆ ਤੇ ਸਪੀਡ ਚੈੱਕ ਕਰੋ ਉਹਦੀ। ਤੇ ਨੰਬਰ ਤੁਸੀਂ ਚੈੱਕ ਕਰੋ, PB 08 ER 5353। Number ਥੋੜਾ ਜਿਹਾ ਪੜ੍ਹ ਨਹੀਂ ਹੋ ਰਿਹਾ।
ਨਹੀਂ ਯਾਰ, ਕਲਾਸ ਦੀ।
ਪਰ ਧਿਆਨ ਦੇਣ ਦੀ ਲੋੜ ਹੈ, ਰੁਕਣਾ ਚਾਹੀਦਾ ਭਾਜੀ, ਇਹਦੀ ਗੱਲ ਕਰਨੀ ਚਾਹੀਦੀ ਯਾਰ। ਗੱਡੀ ਪਿੱਛੇ ਰੱਖ ਯਾਰ। ਲਓ ਜੀ, ਗੱਲ ਕਰਨ ਲੱਗੇ ਨਾ ਬੰਦੇ ਨਾਲ ਅਸੀਂ। ਆਹ ਆ ਟਰੱਕ ਤੇ ਆਹ ਚੱਲਦਾ ਪਿਆ ਕੰਮ।
ਸਿਆਣੇ ਬੰਦੇ ਹੋ ਤੁਸੀਂ, ਸਿਆਣੇ ਬੰਦੇ ਹੋ, ਹਨਾ? ਆਪਾਂ ਨੂੰ ਰੋਡ ਤੇ ਆਪਾਂ ਚੱਲਦੇ ਆ, ਹਰੇਕ ਦੀ ਸੇਫਟੀ ਲਈ ਚੱਲਦੇ ਆ, ਚੱਲਦੇ ਆ ਨਾ? ਆ ਪਿੱਛੇ ਤੁਸੀਂ ਦੇਖ ਰਹੇ ਕੀ ਕਰਦੇ ਆ ਤੁਸੀਂ?
ਕੀ ਕਰਦੇ ਆ?
ਆ ਤੁਹਾਡੀ ਰੇਤਾ।
ਉਧਰ ਬੋਲੋ ਜੀ, ਸਾਨੂੰ ਨਾ।
ਆ ਜਾਓ ਭਾਜੀ, 2 ਮਿੰਟ ਬਾਈ।
ਗੱਡੀ ਚੱਲਦੀ ਰੋਡ ਤੇ।
ਉਹ ਗੱਡੀ ਚੱਲਦੀ ਆ ਵੀਰਾ, ਰੇਤਾ ਉਹਦੀ ਰੇਤਾ ਦੇ ਉੱਪਰ ਤਰਪਾਲ ਪਾ।
ਗੱਡੀ ਦੇ ਕੋਈ ਰੂਲ ਹੁੰਦੇ ਆ ਗੱਡੀ ਚਲਾਉਣ ਦੇ।
ਹੁੰਦਾ ਡਰਾਈਵਰ ਤੁਸੀਂ ਹੋ ਇਹਦੇ? ਡਰਾਈਵਰ ਯਾਰ, ਵੀਡੀਓ ਬਣਦੀ ਆਪਣੀ?
ਵੀਡੀਓ ਬਣਦੀ ਪਈ ਨਾਲ ਨਾਲ ਭਾਜੀ।
ਆ ਤੁਹਾਡਾ ਬੰਦਾ ਭਾਜੀ ਪਿੱਛੋਂ ਓਵਰ ਸਪੀਡ ਤੇ ਰੇਤਾ ਦੇ ਨਾਲ ਪੂਰਾ ਭਰਿਆ ਟਰੱਕ, ਰੇਤਾ ਚੱਲਦੀ ਪਈ।
ਤੇ ਪ੍ਰੋਪਰ ਕੱਟ ਮਾਰਦੇ ਆਉਂਦਾ ਭਾਜੀ।
ਪ੍ਰੋਪਰ ਕੱਟ ਮਾਰਦਾ ਆ ਰਿਹਾ।
ਭਾਜੀ, ਕੱਟ ਮਾਰਿਆ।
ਭਾਜੀ, ਸਭ ਕੁਝ ਰਿਕਾਰਡ ਹੋਇਆ, ਸਭ ਕੁਝ ਰਿਕਾਰਡ ਹੈ। ਅਸੀਂ ਰੁਕਣਾ ਨਹੀਂ ਸੀਗਾ, ਅਸੀਂ ਕਿਸੇ ਗੱਲੋਂ ਰੁਕੇ ਨਹੀਂ, ਸਾਨੂੰ ਕੋਈ ਲੋੜ ਨਹੀਂ ਰੁਕਣ ਦੀ ਸੀਗੀ।
ਦਿਖਾਓ ਕਿੱਥੇ ਕੱਟ ਮਾਰਿਆ।
ਦਿਖਾਈਏ, ਦਿਖਾਈਏ, ਦਿਖਾਈਏ ਵੀਰੇ, ਇੱਕ ਮਿੰਟ ਬਾਈ। ਇਹ ਬੰਦਾ, ਇਹ ਆ ਡਰਾਈਵਰ ਜਿਹੜਾ ਹੁਣ ਦੱਸਣ ਡਿਆ, ਇਹਨੂੰ ਹੁਣ ਵੀਡੀਓ ਦਿਖਾਉਣੀ ਆ ਇਹਦੀ, ਜੋ ਬੰਦਾ ਕਰਤੂਤ ਕਰਦਾ ਰਿਹਾ। ਠੀਕ ਹੈ ਜੀ, ਆਹ ਟਰੱਕ ਤੇ ਏਰੀਆ ਪਹਿਲਾਂ ਤੇ ਇੱਥੇ ਦੇ ਆਰਟੀਏ ਨੂੰ ਹੁਣ ਮੇਰੀ ਇੱਕ ਬੇਨਤੀ ਆ ਵੀ ਇੱਥੇ ਆ ਕੇ ਲੋਕਾਂ ਨੂੰ, ਇਹ ਜਿਹੜੇ ਬੰਦੇ ਇਦਾਂ ਦੇ ਚੱਲਦੇ ਨਾ, ਇਹਨਾਂ ਦਾ ਜ਼ਰੂਰ ਚਲਾਨ ਕਰੋ, ਇਹਨੂੰ ਪਤਾ ਲੱਗੇ। ਤੇ ਸੋ ਹੁਣ ਆਪਾਂ ਪਹਿਲਾਂ ਇਹਨੂੰ ਕਿੰਨੇ ਹੋ ਗਿਆ, ਇਹਨੂੰ ਕਰਕੇ ਬੰਦ ਆ ਕੇ ਬਾਈ ਨੂੰ ਵੀਡੀਓ ਦਿਖਾ ਦੇ। ਤੰਗ ਕਰਦਾ ਯਾਰ।
ਚਲੋ ਕੋਈ ਨਹੀਂ ਭਾਜੀ, ਕਰਾ ਦਿੰਦੇ।
ਇਹ ਚੀਜ਼ ਨੂੰ ਥੋੜਾ ਜਿਹਾ ਇਸ ਬੰਦੇ ਨੂੰ ਸੋਚਣਾ ਚਾਹੀਦਾ, ਬੰਦੇ ਮੂਹਰੇ ਗਲ ਪੈਂਦਾ ਨੇ ਇਹ।
ਨਹੀਂ ਤਾਂ ਗਲ ਪੈਂਦੇ ਨਹੀਂ ਭਾਜੀ।
ਇਹ ਆ ਜੀ ਪੰਜਾਬੀ ਬੰਦੇ। ਆ ਜਾ, ਆ ਜਾ ਯਾਰ ਇਹ।
ਆਜੋ, ਆਜੋ ਮਹਾਰਾਜ, ਆਜੋ।
ਇਹ ਕੱਲ ਅਸੀਂ ਹਿਮਾਚਲੀਆਂ ਨੂੰ ਰੌਲਾ ਪਾਉਂਦੇ ਆ, ਸਾਡੇ ਪੰਜਾਬੀ ਉਹ ਦੇਖ ਭੱਜਿਆ ਜਾਂਦੇ ਆ। ਆ ਜਾ ਫਿਰ ਉਹਨੇ। ਉਰੇ ਆ ਨਾ।
ਛੱਡੋ ਬਾਈ ਜੀ, ਜਾਓ ਤੁਸੀਂ।
ਉਰੇ ਆ।
ਨਹੀਂ, ਹੌਲੀ ਆਰਾਮ ਨਾਲ ਆਉਣ ਦੇ ਰੋਡ ਤੇ।
ਇੱਕ ਮਿੰਟ, ਇੱਕ ਮਿੰਟ ਬਾਈ, 2 ਮਿੰਟ, 2 ਮਿੰਟ ਵੀਰਾ, ਬਾਈ ਦੇਖੋ।
ਉਹ ਤਾਂ ਕਰਾ ਲੈਣੇ, ਕੋਈ ਨਹੀਂ, ਤੁਸੀਂ ਜਾਓ।
ਅਸੀਂ ਚੱਲੇ ਆ ਵੀਰਾ, ਅਸੀਂ ਚੱਲੇ ਆ ਭਰਾ, ਅਸੀਂ ਚੱਲੇ ਆ। ਅਸੀਂ ਚੱਲੇ।
ਉਹ ਤਾਂ ਫਾਇਦਾ ਉਸ ਹਿਸਾਬ ਨਾਲ ਆਉਣ ਡਿਆ।
ਨਹੀਂ, ਉਹ ਬੰਦਾ ਕਿਵੇਂ ਬੋਲਦਾ? ਮੈਂ ਹੁਣੇ ਹੁਣੇ ਬੁਲਾ ਲਾਂ, ਅਫਸਰ ਤੇ ਬੁਲਾ ਲਈਏ ਹੁਣੇ। ਆਪਾਂ ਹੁਣੇ ਬੁਲਾ ਲਈਏ।
ਤੁਸੀਂ ਗੱਡੀ ਜਾਓ।
ਚਲੋ, ਅੱਜ ਹੋ ਗਈ।
ਥਾਣੇ ਜਾਓ, ਉੱਥੇ ਕੰਪਲੇਂਟ ਕਰੋ।
ਆਹ ਦੇਖ ਲਓ ਭਾਜੀ, ਹੁਣ ਇਹ ਆਹ ਬੰਦੇ ਦੀ ਵੀ ਆਹ ਦੇਖੋ ਭਾਜੀ, ਦੇਖਦੇ ਅਸੀਂ ਹੁਣ ਅਸੀਂ ਕਰ ਰਹੇ ਦੱਸਣ ਡਏ ਬੰਦੇ ਨੂੰ ਪੰਜਾਬੀ ਦੀ। ਇਹ ਬੰਦਾ ਇਹਦੀ ਠੀਕ ਆ।
ਮੈਂ ਵੀ ਸੁਣ
ਤੁਹਾਡੇ ਟਰੱਕ, ਇੱਕ ਮਿੰਟ, ਤੁਹਾਡਾ ਟਰੱਕ ਵਾਲਾ ਬੰਦਾ ਠੀਕ ਕਰਦਾ। ਇੱਕ ਮਿੰਟ, ਥੋਡਾ ਟਰੱਕ ਆ, ਠੀਕ ਕਰ ਰਿਹਾ।
ਥਾਣੇ ਜਾਓ।
ਥਾਣੇ ਗੱਲ ਕਰੋ ਯਾਰ।
ਟਰੱਕ ਠੀਕ ਕਰ ਰਿਹਾ।
ਤੁਹਾਡੀ ਲੈ ਕੇ ਸਾਡੇ
ਤੁਹਾਡਾ ਟਰੱਕ ਠੀਕ ਕਰ ਰਿਹਾ ਬੰਦਾ।
ਉੱਥੇ ਜਾ ਕੇ ਤੁਹਾਡੇ ਕੋਲ
ਹੈਗੀ ਸਾਡੇ ਕੋਲ। ਪੱਤਰਕਾਰ ਅਸੀਂ ਹੈਗੀ ਅਥਾਰਟੀ ਸਾਡੇ ਕੋਲ।
ਗੱਲ ਕਰੋ ਜੀ।
ਸਾਡੇ ਕੋਲ ਅਥਾਰਟੀ ਹੈ। ਕੀ ਨਾਂ ਤੁਹਾਡਾ? ਨਾਂ ਕੀ ਤੁਹਾਡਾ?
ਮੇਰਾ ਜੋ ਮਰਜ਼ੀ।
ਨਹੀਂ, ਨਾਂ ਕੀ ਹੈ ਤੁਹਾਡਾ? ਨਾਂ ਕੀ ਹੈ ਤੁਹਾਡਾ?
ਦੇਖੋ, ਗੱਲ ਕਰੋ ਯਾਰ, ਤੁਸੀਂ ਰੋਕ ਕੀ ਨਜਾਇਜ਼ ਕੀਤਾ ਦੱਸੋ?
ਨਾਂ ਦੱਸੋ ਕੀ ਹੈ? ਨਾਂ ਕੀ ਹੈ ਤੁਹਾਡਾ? ਯਾਰ, ਉਹ ਪਿੱਛੇ ਮਿੱਟੀ ਕੀ ਸੀ? ਪਿੱਛੇ ਮਿੱਟੀ ਉੱਡਣ ਡਈ ਆ। ਮਿੱਟੀ ਉੱਡਦੀ ਹੈਗੇ ਤੁਸੀਂ ਉਹਦੇ। ਜੇ ਕੱਲ ਕੋਈ ਗੱਲਬਾਤ ਹੋ ਗਈ ਤਾਂ?
ਨੈਸ਼ਨਲ ਹਾਈਵੇ ਦਾ ਕੰਮ ਹੈ, ਫਿਰ ਕਰੀਏ ਨਾ।
ਉਹ ਨੈਸ਼ਨਲ ਹਾਈਵੇ ਦਾ ਕੰਮ ਹੈ, ਉਹਨੂੰ ਸੰਭਾਲ ਕੇ ਕਰੋ ਵੀਰੇ।
ਸੰਭਾਲ ਕੇ ਕਰ ਰਿਹਾ, ਕਿੱਦਾਂ ਕਰ ਰਿਹਾ?
ਕੀ ਸੰਭਾਲ ਕੇ ਕਰ ਰਹੇ?
ਭਾਈ ਸਾਹਿਬ, ਨੈਸ਼ਨਲ ਹਾਈਵੇ ਦਾ ਕੰਮ, ਨੈਸ਼ਨਲ ਹਾਈਵੇ ਦਾ ਕੰਮ ਸਾਡੇ ਵੀ ਚੱਲਦਾ ਉੱਧਰ।
ਤੂੰ ਡੋਲ ਟਰੱਕ ਟਿੱਪਰ ਯਾਰ।
ਉਹ ਅਸੀਂ ਥਾਣੇ ਜਾਵਾਂਗੇ, ਅਸੀਂ ਥਾਣੇ ਜਾ ਕੇ ਆਉਂਦੇ ਆ। ਆਹ ਬੰਦਾ ਹੁਣ ਦੇਖੋ ਇਸ ਬੰਦੇ ਨੂੰ।
ਕੋਈ ਨਾ, ਕੋਈ ਨਾ, ਸਾਰੀ ਚੀਜ਼, ਸਾਰਾ ਕੁਝ ਰਿਕਾਰਡ ਹੋ ਰਿਹਾ।
ਬਸ ਠੀਕ ਹੈ।
ਉਤੋਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਸਭ ਕੁਝ ਕੋਈ ਗੱਲ ਨਹੀਂ, ਕਰਾਉਨੇ ਆ, ਜੋ ਕਰਨਾ ਕਰਾਉਨੇ ਆ।
ਪੰਜਾਬੀ ਜਿਹੜੇ ਹਿਮਾਚਲ ਦੀ ਗੱਲ ਕਰਦੇ ਹੋ, ਇਹ ਹਿਮਾਚਲ ਹੈ, ਪੰਜਾਬੀ ਲੋਕ ਨੇ।
ਕਰਾਉਂਦੇ ਆ। ਕਰਾਉਨੇ ਆ, ਕਰਾਉਨੇ, ਦੱਸਦੇ ਆ।
ਉਹ ਜਾ, ਆਪਣਾ ਕੰਮ।
ਉਹ ਜਾ, ਕੋਈ ਨਾ, ਕੋਈ ਨਾ, ਕੋਈ ਨਾ।
ਤੂੰ ਕਦੇ ਉੱਥੇ ਜਾਣਾ।
ਉਹ ਕੋਈ ਨਾ, ਕੋਈ ਨਾ, ਤੂੰ ਆਪਣਾ ਕੰਮ ਕਰ, ਸਾਨੂੰ ਆਪਣਾ ਕੰਮ ਕਰ ਲੈਣ ਦੇ। ਕੰਮ ਕਰ ਲੈ, ਸਾਨੂੰ ਆਪਣਾ ਕੰਮ ਕਰਨਾ ਆਉਂਦਾ। ਸਾਨੂੰ ਆਪਣਾ ਕੰਮ ਕਰਨਾ ਆਉਂਦਾ।
ਅਸੀਂ ਤਾਂ ਲੱਗੇ, ਸਾਨੂੰ ਆਪਣਾ ਕੰਮ।
ਸਾਨੂੰ ਦੱਸ ਨਾ, ਸਾਨੂੰ ਪਤਾ ਕਿੱਦਾਂ ਕੰਮ ਕਰਨਾ। ਸੋ ਆਹ ਹਾਲ ਹੈ ਜੀ, ਦੇਖੋ। ਜਾਓ ਜੀ, ਜਾਓ, ਚਲੋ। ਨੈਸ਼ਨਲ ਹਾਈਵੇ ਸਾਡੇ ਵੀ ਕੰਮ ਚੱਲਦਾ ਉੱਧਰ। ਆਹ ਦੇਖ ਲਓ ਹਾਲ ਹੱਲੇ ਵੀ।